ਜਿਹੜੀ ਪਾਲਿਸੀ ਹੈ, ਪਹਿਲਾਂ ਤਾਂ ਇਹ ਐਨਓਸੀ ਦਾ ਮਸਲਾ ਸੀਗਾ ਜੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕਰਤਾ ਬਿਨਾਂ ਸੋਚੇ ਸਮਝਿਆ ਕਿ ਅੱਜ ਤੋਂ ਕੋਈ ਵੀ ਪ੍ਰਾਪਰਟੀ ਹੈ ਜਿਹੜਾ ਫਰਵਰੀ ਦੋ ਹਜ਼ਾਰ ਚੌਵੀ ਚ ਕਿ ਇਹਦੀ ਐਨਓਸੀ ਦੀ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ। ਉਹ ਜੇ ਨੋਟੀਫਿਕੇਸ਼ਨ ਹੁੰਦੀ ਤਾਂ ਸ਼ਾਇਦ ਅਫਸਰ ਵੀ ਗੱਲ ਨੂੰ ਸੁਣ ਲੈਂਦੇ, ਪਰ ਰਜਿਸਟਰੀਆਂ ਲਿਖਾ ਕੇ ਜਦੋਂ ਤਹਿਸੀਲਦਾਰ ਸਾਹਿਬ ਹੋਰਾਂ ਕੋਲੇ ਗਏ ਤੇ ਉਹ ਕਹਿੰਦੇ ਜੀ ਨੋਟੀਫਿਕੇਸ਼ਨ ਦਿਖਾਓ, ਪਰ ਨੋਟੀਫਿਕੇਸ਼ਨ ਕੋਈ ਹੈ ਨਹੀਂ ਸੀ।
ਹਾਂਜੀ ਲਵਲੀ ਜੀ, ਅੱਜ ਕਿਸ ਮਸਲੇ ਨੂੰ ਲੈ ਕੇ ਜਿਹੜਾ ਇਹ ਅਹ, ਹੜਤਾਲ ਕੀਤੀ ਗਈ ਹੈ? ਕੀ ਜਿਹੜਾ ਸਰਕਾਰ ਵੱਲੋਂ ਕੋਈ ਨਵੀਂ ਪਾਲਿਸੀ ਲਿਆਂਦੀ?
ਸ਼ਰਮਾ ਜੀ, ਇਹ ਜਿਹੜੀ ਪਾਲਿਸੀ ਹੈ, ਪਹਿਲਾਂ ਤਾਂ ਇਹ ਐਨਓਸੀ ਦਾ ਮਸਲਾ ਸੀਗਾ ਜੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕਰਤਾ ਬਿਨਾਂ ਸੋਚੇ ਸਮਝਿਆ ਕਿ ਅੱਜ ਤੋਂ ਕੋਈ ਵੀ ਪ੍ਰਾਪਰਟੀ ਹੈ ਜਿਹੜਾ ਫਰਵਰੀ ਦੋ ਹਜ਼ਾਰ ਚੌਵੀ ਚ ਕਿ ਇਹਦੀ ਐਨਓਸੀ ਦੀ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ, ਪਰ ਉਹ ਜੇ ਨੋਟੀਫਿਕੇਸ਼ਨ ਹੁੰਦੀ ਤਾਂ ਸ਼ਾਇਦ ਅਫਸਰ ਵੀ ਗੱਲ ਨੂੰ ਸੁਣ ਲੈਂਦੇ, ਪਰ ਰਜਿਸਟਰੀਆਂ ਲਿਖਾ ਕੇ ਜਦੋਂ ਤਹਿਸੀਲਦਾਰ ਸਾਹਿਬ ਹੋਰਾਂ ਕੋਲੇ ਗਏ ਤੇ ਉਹ ਕਹਿੰਦੇ ਜੀ ਨੋਟੀਫਿਕੇਸ਼ਨ ਦਿਖਾਓ, ਪਰ ਨੋਟੀਫਿਕੇਸ਼ਨ ਕੋਈ ਹੈ ਨਹੀਂ ਸੀ। ਉਸ ਨੂੰ ਤਾਂ ਲੋਕਾਂ ਨੂੰ ਉਹਨਾਂ ਨੇ ਬੇਵਕੂਫ ਬਣਾਤਾ ਗੱਲਾਂ ਨਾਲ। ਪਰ ਅੱਜ ਜਿਹੜਾ ਅਸੀਂ ਧਰਨਾ ਦਿੱਤਾ, ਇਹਨਾਂ ਨੇ ਹਫ਼ਤਾ ਪਹਿਲਾਂ ਇੱਕ ਪ੍ਰੋਫਾਰਮਾ ਡਾਊਨਲੋਡ ਕਰਤਾ ਪੋਰਟਲ ਤੇ ਕਿ ਦੋ ਉਹਦੇ ਚ ਕਾਲਮ ਬਣਾਤੇ, ਆਥੋਰਾਈਜ਼ਡ ਤੇ ਅਨਆਥੋਰਾਈਜ਼ਡ। ਉਸ ਵਿੱਚ ਕੀ ਹੈ, ਆਥੋਰਾਈਜ਼ਡ ਤਾਂ ਪੁੱਡਾ ਅਪਰੂਵਡ ਕਲੋਨੀਆਂ ਹੋ ਗਈਆਂ, ਅਨਆਥੋਰਾਈਜ਼ਡ ਤੇ ਇਹਨਾਂ ਨੇ ਸਾਰਾ ਸ਼ਹਿਰ ਪਾਤਾ ਵੀ ਐਨਓਸੀ ਲਿਆਓ ਜੀ, ਭਾਵੇਂ ਉਹ ਜਿਹੜੀ ਤੀਹ ਸਾਲ ਪੁਰਾਣੀ ਹੈ ਤੇ ਭਾਵੇਂ ਉਹ ਚਾਲੀ ਸਾਲ ਪੁਰਾਣੀ ਹੈ ਜਿਹਦਾ ਖਸਰਾ ਨੰਬਰ ਹੈ ਜਾਂ ਨਕਸ਼ਾ ਪਾਸ ਹੈ, ਉਹਦੇ ਵੀ ਐਨਓਸੀ ਇਹਨਾਂ ਨੇ ਮੰਗੀ। ਇਸ ਕਰਕੇ ਇਸ ਨਾਲ ਨੱਬੇ ਪਰਸੈਂਟ ਕੰਮ ਹੈ ਜਿਹੜਾ ਤਹਿਸੀਲਾਂ ਦਾ, ਰਜਿਸਟਰੀਆਂ ਦਾ, ਉਹ ਬੰਦ ਹੋ ਗਿਆ। ਉਸ ਦੇ ਧਰਨੇ ਅਸੀਂ ਕਰਕੇ ਧਰਨਾ ਅੱਜ ਸਾਨੂੰ ਮਜਬੂਰੀ ਵਸ਼ ਧਰਨਾ ਦੇਣਾ ਪਿਆ। ਮੈਂ ਭਗਵੰਤ ਸਿੰਘ ਮਾਨ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ ਕਿ ਇਹ ਐਨਓਸੀ ਨੂੰ ਜੋ ਤੁਸੀਂ ਜ਼ਬਾਨੀ ਕਲਾਮੀ ਗੱਲ ਕੀਤੀ ਹੈ, ਉਹਨੂੰ ਨੋਟੀਫਿਕੇਸ਼ਨ ਆਪਣੇ ਬਾਨਵੇਂ ਐਮਐਲਏ ਦੀ ਸਰਬਸੰਮਤੀ ਨਾਲ ਵਿਧਾਨ ਸਭਾ 'ਚ ਪ੍ਰਸਤਾਵ ਪਾਸ ਕਰਕੇ ਹਾਈ ਕੋਰਟ 'ਚ ਉਹਦੀ ਜਾਰੀ ਬੇਨਤੀ ਕਰੋ ਤੇ ਜਾਰੀ ਕਰਵਾਓ। ਇਸ ਕਰਕੇ ਅਸੀਂ ਅੱਜ ਇਹ ਧਰਨਾ ਸਾਨੂੰ ਮਜਬੂਰੀ ਵਸ਼ ਲਾਉਣਾ ਪਿਆ। ਧੰਨਵਾਦ ਜੀ।
ਰਜਿਸਟਰੀਆਂ ਦੇ ਬੰਦ ਵੀ ਕੋਈ ਰਜਿਸਟਰੀਆਂ ਬੰਦ ਕੀਤੀਆਂ ਨੇ?
ਰਜਿਸਟਰੀਆਂ ਤਾਂ ਇਹਨਾਂ ਨੇ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਦੀਆਂ ਬੰਦ ਕੀਤੀਆਂ ਜੀ। ਉਹ ਕੀ ਸੀ ਵੀ ਐਨਓਸੀ ਜਾਰੀ ਹੋ ਜਾਂਦੀ ਸੀ, ਪਰ ਹੁਣ ਉਹਨਾਂ ਨੇ ਜਿਹੜੀ ਐਨਓਸੀ ਹੈ ਉਹ ਵੀ ਇੱਕ ਟੇਢਾ ਕੰਮ ਕਰਤਾ ਵੀ ਉਹਦੇ ਨਾਲ ਇੱਕ ਤਾਂ ਐਨਡੀਸੀ ਲਾਓ ਜੀ, ਫਿਰ ਇਹ ਜਿਹੜੀ ਐਨਓਸੀ ਹੈ ਇਹਨਾਂ ਨੇ ਕੀ ਕਿਹਾ ਸੀ ਵੀ ਸੁੱਖ ਸੁਖਾਲਾ ਕਰਤਾ ਤੁਹਾਨੂੰ, ਪਰ ਉਹ ਆਰਕੀਟੈਕਟ ਦੇ ਥਰੂ ਫਾਈਲ ਜਾਰੀ ਹੁੰਦੀ ਹੈ ਜੀ। ਛੱਤੀ ਉਹਦੇ ਚ ਝਮੇਲੇ ਹੈ, ਜੇਈ ਹੈ, ਈਓ ਹੈ, ਏਡੀਸੀ ਹੈ, ਉਹਦੇ ਕਰਕੇ ਐਨਓਸੀ ਲੈਣੀ ਕੋਈ ਸੌਖੀ ਨਹੀਂ ਰਹੀ ਜੀ। ਇਹ ਜੇ ਤਾਂ ਕਰਕੇ ਇਹ ਇਹਨਾਂ ਨੇ ਐਨਓਸੀ ਹੁਣ ਔਖੇ ਸੌਖੇ ਲੈ ਤਾਂ ਲੈਂਦੇ ਸੀ, ਪਰ ਕੀ ਹੈ ਵੀ ਹੁਣ ਐਨਓਸੀ ਦਾ ਵੀ ਹੋਰ ਮਸਲਾ ਹੈ ਜੀ। ਮੰਨ ਲਓ ਤੁਹਾਡੇ ਕੋਲੇ ਦੋ ਸੌ ਗਜ ਦੀ ਐਨਓਸੀ ਹੈ, ਇੱਕ ਬੰਦੇ ਨੇ ਵੇਚਣਾ, ਦੋ ਭਰਾਵਾਂ ਦੀ ਉਹ ਜਗ੍ਹਾ, ਇੱਕ ਨਹੀਂ ਵੇਚ ਸਕਦਾ, ਉਹਨੂੰ ਦੋਵਾਂ ਨੂੰ ਵੇਚਣੀ ਪਊਗੀ, ਉਹ ਇਕੱਠੀ ਵੇਚਣੀ ਪਊਗੀ, ਨਾ ਕਿ ਉਹ ਤੁਸੀਂ ਸੌ ਗਜ ਵੇਚ ਲਓਗੇ, ਕਿਉਂਕਿ ਇਹ ਕਹਿੰਦੇ ਐਨਓਸੀ ਤੇ ਤੁਸੀਂ ਟੋਟੇ ਨਹੀਂ ਕਰ ਸਕਦੇ ਜੀ। ਇਸ ਕਰਕੇ ਇਹ ਐਨਓਸੀ ਦਾ ਤਾਂ ਮਸਲਾ ਬਹੁਤ ਗੰਭੀਰ ਹੈ।
ਹੋਰ ਕੋਈ ਤਰ੍ਹਾਂ ਦਾ?
ਬਸ ਮੈਂ ਤਾਂ ਬੇਨਤੀ ਕਰਦਾ ਜੀ ਵੀ ਇਹ ਜਿਹੜਾ ਪੰਜਾਬ ਦੀ ਜਨਤਾ ਦੁਖੀ ਕੀਤੀ ਹੈ, ਇਹਨੂੰ ਸੁਖਾਲਾ ਕੀਤਾ ਜਾਵੇ, ਸਾਰੇ ਆਪਦੀ ਰੋਜੀ ਰੋਟੀ ਤੇ ਲੱਗਣ। ਤੁਸੀਂ ਆਪਦਾ ਵੀਆਈਪੀ ਕਲਚਰ ਖਤਮ ਕਰਕੇ ਜਨਤਾ ਦੇ ਵਿੱਚ ਆ ਕੇ ਜਨਤਾ ਦੀਆਂ ਪਰੇਸ਼ਾਨੀਆਂ ਨੂੰ ਸੁਣੋ। ਮੈਂ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਕਹਾਂਗਾ ਕਿ ਸਾਡੀ ਆ ਕੇ ਜਿਹੜੀ ਆਵਾਜ਼ ਹੈ ਉਹਨੂੰ ਸੁਣਨ ਵੀ ਕੀ ਕਹਿਣਾ ਚਾਹੁੰਦੇ ਆ ਲੋਕ। ਅਸੀਂ ਲੋਕਾਂ ਦੀ ਆਵਾਜ਼ ਪਿੱਛੇ ਖੜੇ ਆ। ਇਹ ਸਾਰੀ ਪ੍ਰਾਪਰਟੀ ਡੀਲਰ ਯੂਨੀਅਨ, ਵਸੀਕਾ ਨਵੀਸ, ਸਾਡੇ ਵਕੀਲ ਸਾਹਿਬ, ਸਾਡੇ ਜੋ ਵੀ ਟਾਈਪਿਸਟ, ਨੰਬਰਦਾਰ ਸਾਹਿਬ, ਜਿੰਨੇ ਵੀ ਸਾਡੇ ਤਹਿਸੀਲ 'ਚ ਕੰਮ ਕਰਦੇ ਆ, ਸਾਰੇ ਸਾਡੇ ਨਾਲ ਹੈ ਜੀ। ਇਹਨਾਂ ਦੀ ਸਾਰਿਆਂ ਦੀ ਆਵਾਜ਼ ਇਹੀ ਹੈ ਵੀ ਕੰਮ ਨੂੰ ਚੱਲਦਾ ਕੀਤਾ ਜਾਵੇ। ਬਾਕੀ ਹਜੇ ਆਮ ਜਨਤਾ ਨੂੰ ਇਹਦੀ ਬਾਹਲੀ ਜਾਣਕਾਰੀ ਹੈ ਨਹੀਂ, ਸ਼ਾਇਦ ਤੁਹਾਡੇ ਰਾਹੀਂ ਇਹ ਜਾਣਕਾਰੀ ਜਨਤਾ 'ਚ ਪੈਦਾ ਹੋ ਜੇ ਤੇ ਉਹਨਾਂ ਨੂੰ ਵੀ ਇਹ ਪਤਾ ਲੱਗੇ ਵੀ ਕੰਮ ਸਾਰਿਆਂ ਦਾ ਰੁਕ ਗਿਆ ਜੀ। ਧੰਨਵਾਦ।
ਇੱਕ ਵਾਰ ਕਾਫੀ ਸਮੇਂ ਪਹਿਲਾਂ ਤੁਸੀਂ ਨਗਰ ਕੌਂਸਲ ਦੇ ਜੋ ਸਾਹਮਣੇ ਮੀਡੀਆ ਨੂੰ ਵੀ ਜਾਣਕਾਰੀ ਦਿੱਤੀ ਸੀ, ਜੋ ਤੁਹਾਡੀ ਯੂਨੀਅਨ ਨੇ ਉਸ ਵੇਲੇ ਵੀ ਜਿਹੜਾ ਮੀਡੀਆ ਨਾਲ ਗੱਲਬਾਤ ਕੀਤੀ ਸੀ, ਜੋ ਵੀ ਕੀ ਲੱਗਦਾ ਹੈ ਵੀ ਉਸ ਸਮੇਂ ਤੇ ਵੀ ਜਿਹੜਾ ਹੈਗਾ ਸਰਕਾਰ ਨੇ ਕੀ ਕੀਤਾ ਹੈ, ਤੇ ਕੀ ਲੱਗਦਾ ਵੀ ਇਹ ਸਰਕਾਰ ਜਿਹੜਾ ਹੈ ਹੱਲ ਕਰ ਦੂਗੀ?
ਹਾਂਜੀ, ਨਹੀਂ, ਇਹ ਸਰਕਾਰ ਨੇ ਉਦੋਂ ਕੀ ਸੀ, ਅਸੀਂ ਕਮੇਟੀ ਥਰੂ ਤਹਿਸੀਲ 'ਚ ਲਿਸਟਾਂ ਜਾਰੀ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਸਾਨੂੰ ਇਹ ਤਾਂ ਪਤਾ ਲੱਗੇ ਵੀ ਐਨਓਸੀ ਕਿਹਦੀ ਮੰਗਦੇ ਹੋ ਤੁਸੀਂ। ਜਿਹੜਾ ਮੰਨ ਲਓ ਕੋਈ ਪੁਰਾਣਾ ਏਰੀਆ ਤੀਹ ਸਾਲੀ, ਇਹ ਜਿਹੜਾ ਪਾਪਰਾ ਐਕਟ ਹੈ ਇਹ ਪਚਾਨਵੇਂ ਤੋਂ ਬਾਅਦ ਆਇਆ ਜੀ, ਪਰ ਜਿਹੜੀਆਂ ਪ੍ਰਾਪਰਟੀ ਪਚਾਨਵੇਂ ਤੋਂ ਪਹਿਲਾਂ ਦੀਆਂ ਉਹਦਾ ਕੌਣ ਜ਼ਿੰਮੇਵਾਰ ਹੈ, ਉਹਦੀ ਰਜਿਸਟਰੀ ਤਾਂ ਕਰੋ। ਅਸੀਂ ਤਾਂ ਕਮੇਟੀ 'ਚ ਉਦੋਂ ਗਏ ਸੀ ਵੀ ਸਾਨੂੰ ਕੋਈ ਲਿਸਟਾਂ ਦਿਓ ਵੀ ਅਸੀਂ ਜਾ ਕੇ ਤਹਿਸੀਲ 'ਚ ਦੇ ਸਕੀਏ ਵੀ ਐਸ ਪ੍ਰਾਪਰਟੀ ਦੀ ਰਜਿਸਟਰੀ ਹੋਣੀ ਹੈ, ਐਸ ਦੀ ਨਹੀਂ ਹੋਣੀ।
ਤੇ ਉਦੋਂ ਕੋਈ ਨਗਰ ਕੌਂਸਲ ਨੇ ਇਹ ਜ਼ਿੰਮੇਵਾਰੀ ਨਿਭਾਈ ਸੀ?
ਕੋਈ ਜ਼ਿੰਮੇਵਾਰੀ ਨਹੀਂ ਨਿਭਾਈ ਜੀ, ਮਿੱਠੀ ਗੋਲੀ ਦੇ ਕੇ ਤੋਰਤਾ ਵੀ ਆਹ ਲਓ ਜੀ ਤੁਸੀਂ ਜਾਓ ਜੀ।
ਕੋਈ ਸਰਕਾਰ ਨੇ ਵੀ ਕੋਈ ਕੁਝ ਨਹੀਂ ਕੀਤਾ ਉਦੋਂ?
ਸਰਕਾਰ ਨੇ ਵੀ ਬਸ ਕਹਿੰਦੇ ਜੀ ਐਨਓਸੀ ਲਾਓ ਤੇ ਰਜਿਸਟਰੀ ਕਰਾਓ ਜੀ। ਇੱਕ ਸੁਖਾਲਾ ਕੰਮ ਹੈਗਾ ਵੀ ਜੇ ਮੰਨ ਲਓ ਜਿਹੜੀ ਚੀਜ਼ ਦੀ ਐਨਓਸੀ ਦੀ ਲੋੜ ਹੈ, ਇੱਥੇ ਆਪਦਾ ਬੰਦਾ ਬਹਾ ਦੇਣ ਜੀ, ਜਿਹੜੀ ਫੀਸ ਬਣਦੀ ਹੈ ਆਪਦੀ ਲੈਣ ਤੇ ਰਜਿਸਟਰੀ ਕਰਨ, ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ।
ਅੱਜ ਦੇ ਧਰਨੇ ਤੋਂ ਬਾਅਦ ਅੱਗੇ ਹੋਰ ਕੀ ਮਤਲਬ ਜਿਹੜਾ ਹੈਗਾ ਅੱਗੇ ਤੁਹਾਡਾ ਐਕਸ਼ਨ ਹੋਊਗਾ ਜੇ ਤੁਹਾਡੀ ਇਹ ਹੱਲ ਜਿਹੜਾ ਮਸਲਾ ਮਸਲੇ ਦਾ ਹੱਲ ਨਾ ਹੋਵੇ ਤਾਂ?
ਸਾਡਾ ਸਾਡਾ ਹਾਲ ਇਹ ਹੈ ਜੀ, ਪੰਜਾਬ ਤੋਂ ਕਾਲ ਹੈ, ਸਾਢੇ ਤਿੰਨ ਵਜੇ ਅੱਜ ਅਸੀਂ ਜਲੰਧਰ ਇਕੱਠੇ ਹੋਣਾ ਜੀ, ਉੱਥੇ ਮੀਟਿੰਗ ਹੈ ਸਾਡੀ। ਉਸ ਤੋਂ ਬਾਅਦ ਜੋ ਵੀ ਅੱਗੇ ਰਣਨੀਤੀ ਹੋਈ ਉਹਦੇ ਬਾਰੇ ਜਲਦੀ ਦੱਸ ਦਿਆਂਗੇ।